ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਐਚ ਐਫ ਬੈੜ ਤਾਜੀ ਸੂਈ ਵੀ, ਜਿਹਦੇ ਮਗਰ ਫੀਮੇਲ ਕਾਫ ਆ, ਇਹ ਸੇਲ ਆ। ਡਿਟੇਲ ਵੀਰ ਤੇ ਇਹਦੇ ਬਾਰੇ ਪੁੱਛਦੇ ਆ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਜੀ।
ਜਿਹੜੇ ਆਪਾਂ ਐਚ ਐਫ ਬੈੜ ਦੇਖੀ ਜਾਂਦੇ ਆ, ਕਦੋਂ ਕੁ ਸੂਈ ਹੈ?
ਇਹ ਅੱਜ ਸਵੇਰੇ ਸੂਈ ਹੈ ਜੀ, ਪੰਜ ਵਜੇ ਸੂਈ ਸੀਗੀ।
ਠੀਕ ਹੈ।
ਹਾਂ, ਇਹਦੇ ਜੇਰ ਪਈ ਨੂੰ ਹੋ ਗਏ ਪੰਦਰਾਂ ਵੀਹ ਮਿੰਟ ਹੋ ਗਏ ਜੀ।
ਠੀਕ ਹੈ, ਜੇਰ ਵੀ ਉਹ ਪਈ ਆ ਹਨਾ।
ਹਾਂਜੀ ਹਾਂ।
ਠੀਕ ਹੈ, ਬੱਚਾ ਇਹਨੇ ਕੀ ਦੇਤਾ?
ਬੱਚਾ ਫੀਮੇਲ ਦਿੱਤੀ ਹੈ ਜੀ, ਸਟ੍ਰਾਈਕਰ ਦੇ ਸੀਮਨ ਦੀ ਦਿੱਤੀ ਹੈ ਜੀ ਇਹਨੇ।
ਟੈਕਰ ਦੇ ਸੀਮਨ ਦੀ ਬੱਚੀ ਆ, ਦੂਸਰਾ ਸੂਆ ਸੂਈ ਆ।
ਹਾਂਜੀ ਹਾਂ। ਹਾਂਜੀ।
ਕਿੰਨਾ ਕੁ ਆਪਾਂ ਇਹਦੋਂ ਗੈਸ ਲਾ ਸਕਦਾ ਵੀ ਦੁੱਧ ਕਿੰਨਾ ਕੁ ਪਾ ਦੂਗੀ?
ਇਹਦਾ ਪਲੂਣ ਦਾ ਤੀਹ ਕਿਲੋ ਦੁੱਧ ਦਿੱਤਾ ਹੋਇਆ ਜੀ।
ਤੀਹ ਕਿਲੋ।
ਹਾਂਜੀ ਹਾਂ।
ਤੇ ਅੰਦਾਜ਼ਾ ਲਾ ਕੇ ਚੱਲੀਏ ਐਤਕੀ ਵੀ ਤੀਹ ਤੋਂ,
ਬਸ ਤੀਹ ਪਲੱਸ ਮੰਨ ਕੇ ਬੰਦਾ ਪੈਸੇ ਲਾ ਲੇ ਜੀ।
ਠੀਕ ਹੈ, ਵੀ ਮੰਨ ਕੇ ਚੱਲ ਵੀ ਤੀਹ ਤੋਂ ਪਾਰ ਚੱਲਣ ਦਾ ਦਮ ਰੱਖਦੀ ਆ।
ਹਾਂਜੀ ਹਾਂ, ਬੋਡੀ ਬੁੱਡੀ weight ਬਹੁਤ ਹੈ ਜੀ।
ਠੀਕ ਹੈ, ਕਿੰਨਾ ਕੁ ਬੋਲਾ ਚੋਤਾ ਸਵੇਰੇ ਆਪਾਂ ਇਹਦਾ?
ਇਹਦਾ ਸਵੇਰੇ ਵੀਰੇ ਹਜੇ ਚਾਰ ਕਿਲੋ ਬੋਲੀ ਕੱਢਿਆ ਆਪਾਂ, ਆਪਾਂ ਐਵੇਂ ਕਹਦੀ ਅੱਠ ਦਸ ਕੱਢਤਾ, ਚਾਰ ਕਿਲੋ ਬੋਲਾ ਕੱਢ ਕੇ ਦਿੱਤਾ ਤੇ ਬੱਚਾ ਬੜਾ ਪਿਆਰਾ ਦਿੱਤਾ, ਦੇਖ ਲਓ।
ਠੀਕ ਠੀਕ ਹੈ। ਸੋ ਬੱਚੀ ਮਗਰ ਬਹੁਤ ਪਿਆਰੀ ਆ।
ਹਾਂ,
ਤੇ ਬਾਈ ਜੀ ਚੋਣ ਚਵਾਦੀ ਕਿਵੇਂ ਨਿਕਲੀ ਆ?
ਚੋਣ ਚ ਬਾਅਦ ਇੱਕ ਨੰਬਰ ਹੈ ਜੀ, ਚਾਹੇ ਬੰਦਾ ਮਸ਼ੀਨ ਤੇ ਲਾ ਲੇ ਤੇ ਚਾਹੇ ਹੱਥੀਂ ਲਾ ਲੇ।
ਠੀਕ ਹੈ।
ਥਣ ਮਾੜਾ ਜਿਹਾ ਨੇੜੋਂ ਦਿਖਾ ਦਿਓ ਕਿਹੋ ਜਿਹਾ ਥਣ ਲੱਗਿਆ ਬੱਚੀ ਨੂੰ।
ਸੋ ਥਣ ਦੇਖੋ ਯਾਰ ਚਾਰੇ, ਕਿਆ ਬਾਤ ਹੈ, ਮੱਝਾਂ ਨਾਲ ਦਾ ਥਣ ਆ ਜਮਾ ਹਨਾ।
ਨਮਾਈ ਨਮੂਈ ਨਹੀਂ, ਐਨ ਚਿੱਟੀ ਕੁਕੜੀ ਦੇ ਅੰਡੇ ਵਰਗੀ ਨਿਕਲ ਆਉਂਦੀ ਆ।
ਸੋ ਜਿਹੜੇ ਵੀ ਕਹਿੰਦਾ ਤੀਹ ਕਿਲੋ ਤੋਂ ਚੌੜਾ ਮਸ਼ੀਨ ਹੈ ਨਹੀਂ, ਉਹ ਵੀ ਇਹਨੂੰ ਲੈ ਸਕਦੇ ਆ।
ਉਹ ਵੀ ਲੈ ਸਕਦੇ ਆ ਜੀ, ਮਸ਼ੀਨ ਵਾਲਾ ਤਾਂ ਲਈ ਸਕਦਾ।
ਰੇਟ ਕੀ ਰਹੂ ਇਹਦਾ?
ਰੇਟ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ ਜੀ, ਮਾਨ ਤਾਨ ਕਰਦਾ।
ਮਾਨ ਤਾਨ ਕਰ ਦਾਂਗੇ। ਸੋ ਫਿਰ ਚਵਾਈ ਦੇਖੋ ਕਿਆ ਬਾਤ ਆ, ਨਿਆਣਾ ਪਾਉਣਾ ਪਾਲੋ, ਨਹੀਂ ਪਾਉਣਾ ਕੋਈ ਦਿੱਕਤ ਹੀ ਨਹੀਂ ਹਨਾ।
ਐਨ ਚੀਚੀਆਂ ਜਿੰਨੀ ਮੋਟੀ ਚਵਾਈ ਪੈਂਦੀ ਹੈ ਜੀ।
ਠੀਕ ਹੈ, ਇੱਕ ਬਹਿ ਜਾਓ, ਦੋ ਜਣੇ ਬਹਿ ਜਾਓ ਹਨਾ।
ਦੋ ਜਾਣੇ ਬਹਿ ਕੇ ਚਲੋ, ਇੱਕ ਜਾਣਾ ਬਹਿ ਕੇ ਚਲੋ, ਨਜ਼ਾਰੇਦਾਰ ਚਵਾਈ ਹੈ।
ਫਿਰ ਰੰਗ ਵਾਲੀ ਬਾਲਟੀ ਲੈ ਕੇ ਬਹਿਣਾ ਪਿਆ ਕਰੂ ਥੱਲੇ ਦੇ ਹਨਾ।
ਹਾਂ ਜੀ, ਬਿਲਕੁਲ ਜੀ ਬਿਲਕੁਲ।
ਠੀਕ ਹੈ, ਚੋਣ ਚਵਾ ਦੀ ਇੱਕ ਨੰਬਰ ਆ ਯਾਰ ਜਮਾ, ਬਾਕੀ ਮੁੱਠੀ ਵਾਲਾ ਥਣ ਹਨਾ ਜਮਾ।
ਮੁੱਠੀ ਵਾਲਾ ਥਣ ਲੱਗਿਆ ਜੀ, ਦੇਖੋ।
ਠੀਕ ਹੈ, ਸੋ ਥਣ ਦੇਖੋ ਯਾਰ ਕਿਆ ਬਾਤ ਆ, ਚਾਰੇ ਨਿਖਣ ਮੈਂ ਗਿਣ ਕੇ ਉਣ ਕੇ ਲੱਗੇ ਹੋਏ। ਇੱਕ ਪੈਂਤੀ ਚੋਂ ਮਾਨਤਾਨ ਬੰਦੇ ਦਾ ਕਰਾਂਗੇ ਢੋਰੀ ਬਾਹਰ ਨੂੰ।
ਮਾਨ ਤਾਨ ਕਰ ਦਾਂਗੇ ਜੀ।
ਸੋ ਫਿਰ ਕੱਦ ਕਾਠ ਵਗੈਰਾ ਦੇਖੋ ਬੈਠ ਦਾ ਸੋਹਣਾ ਸਾਫ ਸੁਥਰਾ ਰਾਜੀ ਸਮੀ ਪਲੀ।
ਆਏ ਨਹੀਂ ਵੀ ਉਰੇ ਆ ਗਈ ਕੋਈ ਛੋਟੀ ਜਿਹੀ ਨਿਕਲੇ ਜੀ, ਉੱਪਰੋਂ ਮੈਂ ਜਿੰਨੀ ਚੌੜੀ ਪਈ ਹੈ ਜੀ, ਦੇਖੋ।
ਠੀਕ ਹੈ। ਸੋ ਇੱਕ ਗੱਲ ਹੋਰ ਦੱਸ ਦਈਏ, ਜੈਨੂਅਨ ਗੱਲ ਹੋਊਗੀ, ਦੋ ਹਜ਼ਾਰ ਇੱਕੀ ਤੋਂ ਇਸ ਘਰ ਤੋਂ ਵੀਡੀਓ ਕਵਰ ਕਰਦਾ ਨਾ ਵਾਲੀ ਪੰਜ ਸੌ ਤੋਂ ਪਲੱਸ ਵੀਡੀਓ ਇਹਨਾਂ ਦੀ ਹੋਊਗੀ, ਛੇ ਹਜ਼ਾਰ ਵੀਡੀਓ ਆਪਣੇ ਚੈਨਲ ਤੇ ਅਪਲੋਡ ਆ।
ਹਾਂ, ਬਾਕੀ ਤੁਹਾਨੂੰ ਪਤਾ ਹੀ ਹੈ ਜੀ ਆਪਾਂ।
ਕਹਿੰਦਾ ਬਾਬਾ ਅੱਠਵਾਂ ਨੌਵਾਂ ਹਿੱਸਾ ਇਹਨਾਂ ਦਾ ਯੋਗਦਾਨ ਵਿੱਚ ਹੈਗਾ ਚੈਨਲ ਤੇ ਆਪਣੇ, ਤੇ ਜਿੰਨੀ ਗੱਲ ਕਹਿਦੀ ਉਨੀ ਗੱਲ ਨਿਕਲੂਗੀ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤੀਹ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ। ਤੇ ਮਸ਼ੀਨ ਜੇਕਰ ਤੁਹਾਡੇ ਘਰੇ ਨਹੀਂ ਹੈਗੀ ਤਾਂ ਵੀ ਤੁਹਾਡੇ ਬੈਠ ਮੰਨ ਕੇ ਚਲੋ ਚਵਾਈ 'ਚ ਪਸੰਦ ਆਊਗੀ, ਕਿਉਂਕਿ ਥਣ ਦੇਖੋ ਜਮਾ ਕਿਆ ਬਾਤ ਆ। ਹਾਲੇ ਤਾਂ ਜਦੋਂ ਥੋੜੀ ਥੋੜੀ ਪਸ਼ੂ ਸਵੈਲਿੰਗ ਵਗੈਰਾ ਹੀ ਰੱਖਦਾ ਹਨਾ, ਜਦੋਂ ਮੰਨ ਲਾ ਦਸ ਬਾਰਾਂ ਦਿਨ ਹੋ ਜਾਣ ਸੂਏ ਨੂੰ।
ਐਨ ਕੱਟ ਵਾਲਾ ਆਰਡਰ ਬਣਾਊ ਬਈ ਜਮਾ।
ਠੀਕ ਹੈ, ਇੱਕ ਪੈਂਤੀ ਚੋਂ ਮਾਨਤਾਨ ਕਰ ਦਾਂਗੇ।
ਮਾਨ ਤਾਨ ਕਰ ਦਾਂਗੇ।
ਠੀਕ ਹੈ, ਮਗਰ ਬੱਚੀ ਸੂਈ ਸਵਾਈ। ਵੀਡੀਓ ਦੇਖਣ ਚੈਨਲ ਨੂੰ ਪਿਆਰ ਦੇਣ ਲਈ।